ਸਤਿ ਸ਼੍ਰੀ ਅਕਾਲ ਜੀ, ਮੈਂ Sukhwinder Sohal. ਇਸ ਵਕਤ ਅਸੀਂ ਨਕੋਦਰ ਦੇ ਵਿੱਚ ਹਾਂ ਔਰ ਰਾਜ ਕਮਲ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿਹੜੀ ਕੋਰ ਕਮੇਟੀ ਦੇ ਉਹ ਮੈਂਬਰ ਨੇ, ਅੱਜ ਉਹਨਾਂ ਵੱਲੋਂ ਇੱਕ ਕਾਨਫਰੰਸ ਕੀਤੀ ਗਈ ਆ ਵੱਖ-ਵੱਖ ਮੁੱਦਿਆਂ ਤੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਜਿਹੜੀ ਅੱਜ ਤੁਸੀਂ ਕਾਨਫਰੰਸ ਕੀਤੀ ਆ, ਉਹਦੇ ਕੀ ਮੁੱਦੇ ਸੀ ਜੀ?
ਮੁੱਦੇ ਜੀ ਇੱਕ ਤਾਂ ਪ੍ਰਦੀਪ ਕੁਮਾਰ, ਸੌਰੀ, ਪ੍ਰਦੀਪ ਕਲੇਰ ਜਿਹਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਸੀ, ਉਹਦੇ ਸੰਬੰਧ ਵਿੱਚ ਜਿਹੜੇ ਕੁਝ ਬਾਗੀ ਅਕਾਲੀ ਨੇ ਉਹਨੂੰ ਮਾਣ ਯੋਗ ਸਤਿਕਾਰਯੋਗ ਕਹਿ ਕੇ, ਮਤਲਬ ਸ਼੍ਰੀ ਦਾ ਉਹਨੂੰ ਫਤਵਾ ਦੇ ਕੇ
ਜੀ ਜੀ। ਜੀ
ਕੀਤਾ ਤੇ ਉਹਦੇ ਸੰਬੰਧ 'ਚ ਸੀਗੀ ਮੀਟਿੰਗ ਰੱਖੀ। ਤੇ ਇੱਕ ਸਾਡੇ ਜਿਹੜੇ ਅਨੁਸ਼ਾਸਨ ਕਮੇਟੀ ਵੱਲੋਂ ਜਿਹੜੇ ਬਾਗੀ ਅਕਾਲੀਆਂ ਨੂੰ ਬਾਹਰ ਕੱਢਿਆ ਵਾ, ਉਸ ਸੰਬੰਧ 'ਚ ਮੀਟਿੰਗ ਰੱਖੀ ਸੀ।
ਜੀ। ਸਰ, ਇਹ ਜਿਹੜਾ ਪ੍ਰਦੀਪ ਕਲੇਰ ਆ, ਇਹਦੇ ਵਿੱਚ ਇਹ ਜਿਹੜੀ ਇੱਕ ਸੁਧਾਰ ਲਹਿਰ ਜਿਹੜੀ ਕਮੇਟੀ ਬਣੀ ਆ, ਉਹ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੈ, ਔਰ ਜਿਹੜੇ ਇਹ ਬਾਗੀ ਲੀਡਰ ਆ, ਉਹ ਕੀ ਚਾਹੁੰਦੇ ਆ ਅਸਲ ਦੇ ਵਿੱਚ?
ਅਸਲ ਜੀ ਕੱਲ੍ਹ ਜਿਹੜੇ ਬਾਗੀ ਲੀਡਰ ਨੇ, ਇਹ ਪਰਸੋਂ ਫੈਸਲਾ ਆਇਆ ਸੀ ਤੇ ਇਹਨਾਂ ਨੂੰ 8 ਜਣਿਆਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ, ਕਿਉਂਕਿ ਪਾਰਟੀ ਨੂੰ ਬੜਾ ਹੋਰਾ ਲਾਉਂਦੇ ਸੀ, ਅੰਦਰ ਅੰਦਰ ਘੁਣ ਵਾਂਗ ਚਿੰਬੜੇ ਸੀ, ਜਿਹਦੇ ਨਾਲ ਪਾਰਟੀ ਦੀ ਮਜ਼ਬੂਤੀ ਨਹੀਂ ਹੋ ਪਾ ਰਹੀ ਸੀ।
ਜੀ ਜੀ। ਜੀ
ਤੇ ਹੁਣ ਇਹਨਾਂ ਨੂੰ ਪਹਿਲਾਂ ਪਲੇਟਫਾਰਮ 'ਤੇ ਸੱਦਿਆ ਵੀ ਉੱਥੇ ਕਿ ਅੰਦਰ ਆਪਾਂ ਬਹਿ ਕੇ ਗੱਲ ਕਰੀਏ।
ਜੀ।
21 ਤਰੀਕ ਨੂੰ ਵੀ ਸੱਦਿਆ, 24 ਤਰੀਕ ਨੂੰ ਵੀ ਸੱਦਿਆ, ਤੇ ਪਰ ਇਹ ਨਹੀਂ ਆਏ ਤੇ ਮੀਡੀਆ ਥਰੂ ਇਹ ਜ਼ਰੂਰ ਦੋਸ਼ਨਬਾਜ਼ੀ ਕਰਦੇ ਰਹੇ ਆ।
ਜੀ।
ਪਰ ਸੋ ਜਿਹੜਾ ਪਾਰਟੀ ਨੂੰ ਫਿਰ ਅਨੁਸ਼ਾਸਨ ਦੇ ਹਿਸਾਬ ਨਾਲ ਨਹੀਂ ਚੱਲਦਾ ਜੀ, ਫਿਰ ਪਾਰਟੀ ਨੂੰ ਫਿਰ ਸਖਤ ਨੋਟਿਸ ਲੈਣਾ ਪੈਂਦਾ।
ਜੀ, ਕਹਿ ਸਕਦੇ ਹਾਂ ਕਿ ਜਿਹੜੀ ਇਹਨਾਂ ਨੇ ਇਹ ਸੁਧਾਰ ਲਹਿਰ ਚਲਾਈ ਆ, ਇਹ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਲਈ ਬਣਾਈ ਕਹਿ ਸਕਦੇ ਹਾਂ?
ਬਿਲਕੁਲ ਜੀ, ਸੁਧਾਰ ਲਹਿਰ ਦਾ ਮੈਨੂੰ ਤਾਂ ਹੁਣ ਕਨਵੀਨਰ ਸਾਹਿਬ ਪਹਿਲਾਂ ਹੀ ਆ ਦੂਜੇ ਤੀਜੇ ਦਿਨ ਹੀ ਕਨਵੀਨਰ ਬਣੇ ਤੋਂ ਬਾਅਦ ਆਹ ਹੁਣ ਪ੍ਰਦੀਪ ਕਲੇਰ ਦਾ ਮੁੱਦਾ ਚੱਕ ਲਿਆ ਤੇ ਉਹਨੂੰ ਸ਼੍ਰੀਮਾਨ ਜੀ ਕਹੀ ਜਾਂਦੇ ਆ, ਤੇ ਉਹ ਕੋਈ ਤੁਕ ਨਹੀਂ ਬਣਦੀ ਉਹਦੇ ਵਿੱਚ। ਮੈਨੂੰ ਤਾਂ ਸੁਧਾਰ ਵਾਲੀ ਕੋਈ ਨਹੀਂ।
ਹੂੰ
ਇਹ ਕਹਿ ਸਕਦੇ ਹਾਂ ਕਿ ਆਪਾਂ ਪ੍ਰਦੀਪ ਕਲੇਰ ਦੇ ਅਕਸ 'ਚ ਉਹਨੂੰ ਮਾਣਯੋਗ ਕਹਿ ਕੇ ਜਾਂ ਸ਼੍ਰੀ ਕਹਿ ਕੇ ਉਹਦਾ ਜ਼ਰੂਰ ਸੁਧਾਰ ਕਰ ਰਹੇ ਨੇ।
ਜੀ। ਇਹ ਜਿਹੜੇ ਪ੍ਰਦੀਪ ਕਲੇਰ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸੌਰੀ,
ਜਿਹੜੇ ਪ੍ਰਦੀਪ ਕਲੇਰ ਨੇ, ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪ੍ਰਦੀਪ ਕਲੇਰ ਜੀ, ਉਹ ਤਾਂ ਕੋਰਟ 'ਚ ਮੈਟਰ ਹੈ ਜੀ।
ਜੀ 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 ਜੀ
ਹਾਂ, ਅਸੀਂ ਤਾਂ ਉਹਨੂੰ ਦੇਖਣਾ ਵੀ ਨਹੀਂ ਪਸੰਦ ਕਰਦੇ, ਸੁਣਨਾ ਵੀ ਨਹੀਂ, ਮਤਲਬ ਉਹਦਾ ਨਾਂ ਲੈਣਾ ਨਹੀਂ ਅਸੀਂ ਪਸੰਦ ਕਰਦੇ।
ਜੀ,
ਅਕਾਲੀ ਦਲ ਦਾ ਕਦੇ ਵੀ ਸਾਡਾ ਤਾਂ ਲੱਗਦਾ ਹੀ ਕੁਛ ਨਹੀਂ ਜੀ।
ਠੀਕ ਹੈ ਜੀ। ਜੀ
ਅਸੀਂ ਤਾਂ ਸਿੱਖ ਨੂੰ, ਹਰ ਸਿੱਖ ਉਹਦਾ ਨਾਮ ਲੈਣਾ ਨਹੀਂ ਪਸੰਦ। ਉਵੇਂ ਅਕਾਲੀ ਦਲ ਵੀ ਸਿੱਖਾਂ ਦੀ ਜਮਾਤ ਆ ਤੇ ਅਸੀਂ ਵੀ ਕੋਈ ਉਹਦਾ ਕੋਈ ਨਾਂ ਲੈਣਾ ਨਾ ਉਹਨਾਂ ਕੋਈ ਸੰਬੰਧ ਰੱਖਣਾ।
ਜੀ।
ਸਾਡੇ ਜਿੰਨਾ ਵੀ ਸਿੱਖ ਭਾਈਚਾਰਾ ਕੋਈ ਵੀ ਉਹਦੇ ਨਾਲ ਸੰਬੰਧ ਰੱਖਣ ਨੂੰ ਹੈ ਨਹੀਂ, ਤਿਆਰ ਵੀ ਨਹੀਂ ਹੈ ਤੇ ਨਾ ਹੀ ਕਿਸੇ ਨੇ ਰੱਖਣਾ।
ਜੀ, ਕਾਨਫਰੰਸ ਵਿੱਚ ਬੀਬੀ ਜਗੀਰ ਕੌਰ ਦੀ ਇੱਕ ਗੱਲ ਚੱਲੀ ਸੀ, ਉਹਦੇ ਵਿੱਚ ਤੁਸੀਂ ਇੱਕ ਗੱਲ ਕਹੀ ਸੀ ਕਿ ਜਿਹੜਾ ਸ਼ਾਮ ਦਾ ਭੁੱਲਿਆ ਹੋਇਆ, ਸਵੇਰ ਦਾ ਭੁੱਲਿਆ ਜਿਹੜਾ ਸ਼ਾਮ ਨੂੰ ਘਰ ਆ ਜਾਵੇ ਤੇ ਉਹਦਾ welcome ਹੈ ਪਾਰਟੀ ਦੇ ਵਿੱਚ।
ਨਹੀਂ, ਪਹਿਲਾਂ ਜਿਹੜੀ ਪਹਿਲੀ ਵਾਰ ਹੋਈ ਸੀ ਜਦੋਂ ਤੁਸੀਂ ਕਿਹਾ ਪਹਿਲਾਂ ਜੁਆਇਨ ਕਰ ਗਏ, ਦੁਆਚੀ ਕਰ ਲਏ, ਮੈਂ ਕਿਹਾ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ, ਤਾਂ ਸੁਖਬੀਰ ਜੀ ਨੇ ਉਹਨਾਂ ਨੂੰ ਲੈ ਲਿਆ।
ਜੀ, ਜੀ।
ਹੁਣ ਜੇ ਗਲਤੀ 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 ਤੋਂ ਬਾਅਦ ਗੁਨਾਹ ਹੋ ਜਾਂਦਾ ਹੈ, ਠੀਕ ਹੈ ਨਾ, ਫਿਰ ਇੱਕ ਗਲਤੀ ਤਾਂ ਬੰਦਾ ਮਾਫ ਕਰ ਦਿੰਦਾ, ਫਿਰ ਜੋ ਗੁਨਾਹ ਬਣ ਜਾਂਦੇ ਆ ਫਿਰ ਉਹਦੇ 'ਚ ਨਹੀਂ ਨਾ, ਗਲਤੀ ਤੇ ਗੁਨਾਹ 'ਚ ਫਰਕ ਹੋ ਜਾਂਦਾ।
ਜੀ, ਬਿਲਕੁਲ ਜੀ। ਕਮਲ ਜੀ, ਇੱਕ ਮੈਂ ਲਾਸਟ ਕੁਐਸਚਨ ਕਰਾਂਗਾ ਕਿ ਭੁੱਲਰ ਪਰਿਵਾਰ ਵੱਲੋਂ ਸਿੱਖ ਕੌਮ ਦੀ ਜਾਂ ਕਹਿ ਸਕਦੇ ਕਿ ਹਰ ਤਬਕੇ ਦੀ ਸੇਵਾ ਕੀਤੀ ਗਈ ਆ। ਕਦੇ ਜਿਹੜਾ ਤੁਹਾਡਾ ਨੂਰਮਹਿਲ ਇਲਾਕਾ ਸੀ ਉਹ ਕਾਮਰੇਡਾਂ ਦਾ ਗੜ੍ਹ ਮੰਨਿਆ ਜਾਂਦਾ ਸੀ, ਲੇਕਿਨ ਤੁਹਾਡੇ ਬਜ਼ੁਰਗਾਂ ਵੱਲੋਂ ਬੜੀ ਮਿਹਨਤ ਕੀਤੀ ਗਈ ਆ ਔਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਬੜਾ ਤਗੜਾ ਕਿਲ੍ਹਾ ਤਿਆਰ ਕੀਤਾ ਗਿਆ, ਪਰ 2012 ਤੋਂ ਬਾਅਦ ਜਿਹੜਾ ਇਹ ਭੁੱਲਰ ਪਰਿਵਾਰ ਵੱਲੋਂ ਇਹ ਦੂਰੀ ਬਣਾਈ ਗਿਆ, ਇਹਦਾ ਕੀ ਕਾਰਨ ਸੀ?
ਹਾਂ ਬਿਲਕੁਲ। ਅਸਲ ਜੀ ਸਾਡਾ ਹਲਕਾ ਟੁੱਟ ਗਿਆ 2012 'ਚ ਤੇ ਸਾਨੂੰ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਸੀ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ।
ਜੀ। ਜੀ।
ਸਾਨੂੰ ਨਾਲ ਲੈ ਕੇ ਚੱਲਣ ਦਾ ਉਹਨਾਂ ਦਾ, ਜਦੋਂ ਨੁਮਾਇੰਦਗੀ ਕਰਦੇ ਸੀ ਤਾਂ ਚੱਲਣਾ ਵੀ ਉਹਨਾਂ ਨੇ ਸੀ ਨਾਲ ਲੈ ਕੇ ਸਾਨੂੰ।
ਜੀ।
ਜਦੋਂ ਸਾਨੂੰ ਕਿਸੇ ਥਾਂ 'ਤੇ ਸੁਨੇਹਾ ਨਹੀਂ, ਸਾਨੂੰ ਕਿਤੇ ਥਾਂ 'ਤੇ ਕੋਈ ਗੱਲ ਨਹੀਂ, ਅਸੀਂ ਉੱਪਰ ਆਪਦੇ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਹਰ ਬਾਈ ਇਲੈਕਸ਼ਨ ਅਸੀਂ ਗਏ ਹਾਂ, ਹਰ ਅਸੀਂ ਚਾਹੇ ਬਠਿੰਡੇ ਲੋਕ ਸਭਾ ਹੋਵੇ ਉਹ ਸਾਰੀਆਂ ਲੜੀਆਂ ਨੇ, ਚਾਹੇ ਕੋਈ ਧਰਨਾ ਸੀ, ਚਾਹੇ ਕੋਈ ਮੁਜ਼ਾਹਰਾ ਸੀ, ਚਾਹੇ ਕੋਈ ਪੰਜਾਬ ਰਾਈਫਲ ਦੀ ਰੈਲੀ ਸੀ, ਅਸੀਂ ਇੱਕ ਵੀ ਦੱਸ ਦਿਓ, ਮੈਂ ਵਿਦ ਪ੍ਰੂਫ ਦੇ ਸਕਦਾ ਵੀ ਕਿ ਸਾਡਾ ਭੁੱਲਰ ਪਰਿਵਾਰ ਇੱਕ ਵੀ ਕਿਸੇ ਦੇ ਕੋਈ ਵੀ ਮਿਸ ਕੀਤੀ, ਕੋਈ ਵੀ ਬਾਈ ਇਲੈਕਸ਼ਨ ਇੱਕ ਵੀ ਮਿਸ ਕੀਤੀ ਹੋਵੇ, ਕੋਈ ਵੀ ਅਸੀਂ ਕੋਈ ਧਰਨਾ ਮੁਜ਼ਾਹਰਾ ਕੋਈ ਰੈਲੀ ਛੱਡੀ ਹੋਵੇ।
ਜੀ।
ਹੁਣ ਇਹ ਉਰੇ ਤਾਂ ਜੀ ਫਿਰ ਜਿਹੜਾ ਹਲਕੇ ਦੀ ਨੁਮਾਇੰਦਗੀ ਕਰਨਾ, ਉਹਨੇ ਸਾਨੂੰ ਲੈ ਕੇ ਚੱਲਣਾ ਜਾਂ ਨਹੀਂ ਚੱਲਣਾ, ਉਹ ਤਾਂ ਜਿਵੇਂ ਇੱਕ ਜਦੋਂ 2012 'ਚ ਬਣੇ ਮੌਕਾ ਪ੍ਰਸਤ ਵਾਂਗੂ ਉਹ ਤਾਂ ਭੁੱਲਰ ਪਰਿਵਾਰ ਦੀ ਦੇਣਾ ਹੀ ਭੁੱਲ ਗਏ ਜੀ ਕੀ ਦੇਣ ਸੀ।
ਹਾਂ ਜੀ। ਜੀ।
ਤੁਸੀਂ ਕਹਿ ਰਹੇ ਹੋ, ਵਰਕਰ ਕਹਿ ਰਹੇ ਆ ਕਿ ਕਾਮਰੇਡਾਂ ਦਾ ਗੜ੍ਹ ਸੀ, ਸਾਨੂੰ ਪਤਾ ਸਾਡੇ ਬਜ਼ੁਰਗਾਂ ਨੇ ਕਿਵੇਂ ਮਿਹਨਤ ਕਰਕੇ ਕਾਮਰੇਡਾਂ ਦਾ ਗੜ੍ਹ ਭੰਨਿਆ, ਕਿਵੇਂ ਉੱਥੋਂ ਵਰਕਰ ਤਿਆਰ ਕੀਤੇ।
ਜੀ। ਜੀ।
ਇਹਨਾਂ ਨੂੰ ਤਾਂ ਸਾਰਾ ਬਣਿਆ ਬਣਾਇਆ ਪਲੇਟਫਾਰਮ ਮਿਲਿਆ ਤੇ ਚਲੋ ਜਿੱਤ ਗਏ।
ਜੀ।
ਤੇ ਹੁਣ ਦੋ ਵਾਰ ਬੰਦਾ, ਇੱਕ ਵਾਰ ਦੋ ਵਾਰ ਚਲੋ ਜਿੱਤੇ, ਉਵੇਂ ਪਲੇਟਫਾਰਮ ਉੱਧਰੋਂ ਕੁਹਾੜ ਸਾਹਿਬ ਦਾ ਦੋਨੇ ਚੋਂ ਅਸਰ ਰਸੂਖ ਵਧੀਆ ਸੀ, ਇੱਧਰ ਭੁੱਲਰ ਸਾਹਿਬ ਦਾ ਬੜਾ ਵਧੀਆ ਵਰਕਰ ਤਿਆਰ ਕੀਤਾ ਹੋਇਆ ਸੀ, ਮਿਹਨਤੀ ਵਰਕਰ ਸੀ।
ਜੀ। ਜੀ।
ਜਦੋਂ ਵਰਕਰਾਂ 'ਤੇ ਹੀ ਪਰਚੇ ਹੋਣ ਲੱਗ ਗਏ, ਵਰਕਰਾਂ ਨੂੰ ਹੀ ਜਿਹੜਾ ਕੋਈ ਸਾਨੂੰ ਭੋਗ 'ਤੇ ਬੁਲਾ ਲੈਂਦਾ ਸੀ ਤੇ ਜਿਹੜਾ ਸਾਤੋਂ ਧੰਨਵਾਦ ਕਰਾ ਦਿੰਦਾ ਸੀਗਾ, ਉਹ ਉਹਨਾਂ ਦਾ ਵੈਰੀ ਹੋ ਜਾਂਦਾ ਸੀਗਾ।
ਜੀ।
ਫਿਰ ਅਸੀਂ ਸੋਚਿਆ ਕਿ ਯਾਰ ਆਪਦੇ ਵਰਕਰਾਂ 'ਤੇ ਪਰਚੇ, ਸਿਆਣਾ ਬੰਦਾ ਉਹ ਜਿਹੜੇ ਵਰਕਰ ਨਾਲ ਆਪਦੇ ਨਾਲ ਪਿਆਰ ਹੋਵੇ ਨਾ, ਅਗਲਾ ਕਹਿੰਦਾ ਭਾਈ ਜੇ ਸਾਡੇ ਆਉਣ ਨਾਲ ਤੇਰਾ ਖਰਾਬ ਹੋਊਗਾ ਤਾਂ ਸਾਨੂੰ ਨਾ ਸੱਦੀ, ਕਿ ਅਸੀਂ ਤੁਹਾਡਾ ਸਾਡੇ ਨਾਲ ਤੁਸੀਂ ਸਾਡੇ ਪਿਤਾ ਜੀ ਨਾਲ ਸਾਡੇ ਮਾਤਾ ਜੀ ਨਾਲ ਤੁਸੀਂ ਚਟਾਨ ਵਾਂਗੂ ਖੜ੍ਹੇ ਹੋ, ਅਸੀਂ ਤੁਹਾਡਾ ਬੁਰਾ ਨਹੀਂ ਹੋ ਕੇ ਦੇ ਸਕਦੇ।
ਜੀ। ਜੀ।
ਕਿ ਇਹ ਜਿਹੜੇ ਹਲਕਾ ਇੰਚਾਰਜ ਸੀ ਮੌਕੇ ਦੇ MLA ਸੀਗੇ, ਇਹ ਨਹੀਂ ਚਾਹੁੰਦੇ ਸੀਗੇ ਕਿ ਭੁੱਲਰ ਪਰਿਵਾਰ ਕਿਤੇ ਵੀ ਜਾਵੇ। ਪਰ ਅਸੀਂ ਆਪਦੇ ਵਰਕਰਾਂ ਨਾਲ ਹਨੇਰੇ ਸਵੇਰੇ ਜਿਵੇਂ ਵੀ ਆ, ਕੋਈ ਦੁੱਖ ਦੇ ਸੁੱਖ ਦੇ, ਅਸੀਂ ਆਪਦੇ ਭੋਗ ਤੇ ਨਹੀਂ ਜਾਂਦੇ ਸੀ ਪਹਿਲਾਂ, ਅੱਗੇ ਪਿੱਛੇ ਜਾਏ ਹੁੰਦੇ ਸੀ ਕਿ ਸਾਡਾ ਵਰਕਰ ਸੇਫ ਰਵੇ। ਪਰ ਇਹਨਾਂ ਨੇ ਤਾਂ ਫੇਰ ਵੀ ਮਤਲਬ ਕੁੱਟਿਆ ਹੀ ਆ ਵਰਕਰ ਸਾਡਾ।
ਜੀ।